ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਮੈਂ ਆਪਣੇ ਸ਼ਹਿਰ ਸਰਹਿੰਦ ਦੇ ਵਿੱਚ ਤੁਹਾਨੂੰ ਇੱਕ ਤਿੰਨ ਸੌ ਸਾਲ ਪੁਰਾਣੀ ਹਵੇਲੀ ਦਿਖਾਵਾਂਗਾ। ਹਵੇਲੀ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ, ਇੰਨੀ ਸੋਹਣੀ ਹਵੇਲੀ ਆ। ਔਰ ਜਦੋਂ ਤੁਸੀਂ ਇਸ ਹਵੇਲੀ ਨੂੰ ਦੇਖੋਗੇ ਨਾ, ਤੁਸੀਂ ਮੇਰੇ ਹਿਸਾਬ ਨਾਲ ਖੁਦ ਤਿੰਨ ਸੌ ਚਾਰ ਸੌ ਸਾਲ ਪੁਰਾਣੇ ਕਿਸੇ ਸਮੇਂ ਦੇ ਵਿੱਚ ਚਲੇ ਜਾਓਗੇ। ਅੱਜ ਤੋਂ ਫਿਰ ਚਲਦੇ ਆ ਜੀ। ਹਵੇਲੀ ਦਾ ਦੇਖੋ ਮੇਨ ਗੇਟ ਇੰਨਾ ਸੋਹਣਾ ਹੈ ਨਾ, ਰੂਹ ਖੁਸ਼ ਹੁੰਦੀ ਆ ਇਸ ਹਵੇਲੀ ਦੇ ਵਿੱਚ। ਤੁਹਾਨੂੰ ਦੱਸ ਦਿੰਦਾ ਜੀ, ਚਾਰ ਫੈਮਲੀਆਂ ਇਕੱਠੀਆਂ ਰਹਿੰਦੀਆਂ ਔਰ ਸਰਹੰਦੀ ਇੱਟ ਦੇ ਨਾਲ ਇਹ ਜਿਹੜੀ ਸਾਰੀ ਹਵੇਲੀ ਆ ਬਣੀ ਹੋਈ ਆ। ਇਸ ਹਵੇਲੀ ਦੇ ਕਮਰੇ ਤੁਹਾਨੂੰ ਦਿਖਾਉਂਦੇ ਆ, ਸਟੈਪ ਬਾਈ ਸਟੈਪ ਤੁਹਾਨੂੰ ਮੈਂ ਦਿਖਾਉਂਦਾ ਜਾਊਂਗਾ। ਔਰ ਰੌਸ਼ਨੀ ਸਾਰੀ ਹਵੇਲੀ ਦੇ ਵਿੱਚ ਰੌਸ਼ਨੀ ਪਹੁੰਚਦੀ ਆ ਹਰ ਇੱਕ ਕਮਰੇ ਦੇ ਵਿੱਚ। ਕਮਰਾ ਦਿਖਾਉਂਦਾ ਤੁਹਾਨੂੰ, ਕਮਰਾ ਇੰਨਾ ਠੰਡਾ ਹੈ ਨਾ, ਔਰ ਬਾਲੇ ਪਏ ਹੋਏ ਆ ਛੱਤਾਂ ਤੇ। ਸਰਹੰਦੀ ਇੱਟ ਦੇ ਨਾਲ ਇਸ ਹਵੇਲੀ ਦੇ ਜਿਹੜੇ ਕਮਰੇ ਆ ਉਹ ਬਣੇ ਹੋਏ ਆ। ਕਿਚਨ ਬਹੁਤ ਸੋਹਣੀ ਆ ਔਰ ਸਾਰਾ ਪਰਿਵਾਰ, ਬੜੀ ਖੁਸ਼ੀ ਦੀ ਗੱਲ ਆ, ਅੱਜ ਦੇ ਸਮੇਂ ਦੇ ਵਿੱਚ ਨਹੀਂ ਕਿਹੜਾ ਇਕੱਠੇ ਰਹਿੰਦਾ ਔਰ ਹਰੇਕ ਬੰਦਾ ਕੰਧ ਪਾ ਲੈਂਦਾ ਪਰਿਵਾਰਕ ਮੈਂਬਰ, ਲੇਕਿਨ ਇਹ ਪੰਜ ਫੈਮਲੀਆਂ ਇਸ ਹਵੇਲੀ ਦੇ ਵਿੱਚ ਅੱਜ ਵੀ ਇਕੱਠੇ ਰਹਿੰਦੇ ਆ। ਔਰ ਬਹੁਤ ਖੂਬਸੂਰਤ ਹਵੇਲੀ ਆ, ਸ਼ਹਿਰ ਸਰਹਿੰਦ ਦੇ ਵਿੱਚ, ਇਹ ਪੁਰਾਣੀ ਸਰਹਿੰਦ ਦੇ ਵਿੱਚ ਬਣੀ ਹੋਈ ਆ। ਜਿਹੜਾ ਫਸਟ ਫਲੋਰ ਆ, ਫਸਟ ਫਲੋਰ ਦੇ ਵਿੱਚ ਵੀ ਤਿੰਨ ਚਾਰ ਕਮਰੇ ਨੇ, ਉਹ ਵੀ ਕਮਰੇ ਬਹੁਤ ਠੰਡੇ ਆ, ਹਰ ਇੱਕ ਕਮਰੇ ਦੇ ਵਿੱਚ ਰੌਸ਼ਨੀ ਪਹੁੰਚਦੀ ਆ। ਜਦੋਂ ਮੈਂ ਫਸਟ ਫਲੋਰ ਤੇ ਬਰਾਂਡੇ ਦੇ ਵਿੱਚ ਗਿਆ ਤਾਂ ਮੇਰੇ ਹਿਸਾਬ ਨਾਲ ਉੱਥੇ ਵੀ ਪੂਰੀ ਸੂਰਜ ਦੀ ਰੌਸ਼ਨੀ ਹਰ ਇੱਕ ਕਮਰੇ ਦੇ ਵਿੱਚ ਪਹੁੰਚਦੀ ਸੀ। ਜੇਕਰ ਤੁਹਾਡੇ ਜ਼ਿਲ੍ਹੇ ਦੇ ਵਿੱਚ ਵੀ ਕੋਈ ਤਿੰਨ ਸੌ ਸਾਲ ਜਾਂ ਚਾਰ ਸੌ ਸਾਲ ਪੁਰਾਣੀ ਹਵੇਲੀ ਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਸੀਂ ਉਸ ਹਵੇਲੀ ਨੂੰ ਵੀ ਦੇਖਣ ਆਵਾਂਗੇ ਔਰ ਕੋਸ਼ਿਸ਼ ਕਰਾਂਗੇ ਪੰਜਾਬ ਦਾ ਜਿਹੜਾ ਪੁਰਾਣਾ ਵਿਰਸਾ, ਪੰਜਾਬ ਦੀਆਂ ਜਿਹੜੀਆਂ ਪੁਰਾਣੀਆਂ ਤਿੰਨ ਸੌ ਚਾਰ ਸੌ ਸਾਲ ਪੁਰਾਣੀਆਂ ਇਮਾਰਤਾਂ, ਉਹਨਾਂ ਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਸਕੀਏ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸੇ ਤਰੀਕੇ ਦੇ ਨਾਲ ਤੁਸੀਂ ਹੋਰ ਵੀਡੀਓ ਸਾਡੇ ਦੁਆਰਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਆਹ ਦੇਖੋ ਜੀ, ਪੁਰਾਣੀ ਸਰਹਿੰਦ ਪੂਰੀ ਦਿਖ ਰਹੀ ਆ। ਬਹੁਤ ਵਧੀਆ ਮੇਰੇ ਹਿਸਾਬ ਨਾਲ ਮੈਨੂੰ ਲੱਗਿਆ ਇੱਥੇ।